ਕੱਢਿਆ ਨਾ, ਉੱਥੇ ਜਾ।
ਮੈਨੂੰ ਕਿਸੇ ਨੇ ਕੱਢਿਆ।
ਹਾਂ, ਤੇਰੇ ਕੱਢਿਆ। ਉਹ ਵੀ ਆ ਗਈ, ਤੇਰੀ ਕੁੜੀ ਵੀ ਆਉਣ ਲੱਗੀ ਆ।
ਕੋਈ ਨਹੀਂ।
ਤੇਰਾ ਆਪਣਾ। ਤੇਰੇ ਪੈਸੇ ਕੱਢੇ ਨਾ, ਜਾ ਕੇ ਥਾਣੇ।
ਬਣਾ ਲਾ, ਬਣਾ ਲਾ, ਮੂਵੀਆਂ ਬਣਾ ਲਾ।
ਉਹ ਮੈਂ ਤਾਂ ਬਣਾਉਣੀ ਆ, ਮੈਂ ਤਾਂ ਬਣਾਉਣੀ ਆ।
ਤੂੰ ਤਾਂ ਸਹੀ, ਤੈਨੂੰ ਤਾਂ ਕਰ, ਰੁਕ ਤਾਂ ਸਹੀ ਤੂੰ, ਰੁਕ ਤਾਂ ਸਹੀ ਤੂੰ, ਥੋੜਾ ਜਿਹਾ ਰੁਕ ਤਾਂ ਸਹੀ ਤੂੰ।
ਕਿੰਨੇ ਧੱਕੇ ਮਾਰੇ, ਸਾਰੇ ਤੋੜ ਦਿੱਤੇ ਨੇ।
ਕੀ ਗੱਲ, ਮੇਰੇ ਭਰਾ ਦਾ ਆ।
ਦੁਬਾਰਾ ਜਿੰਨਾ ਹੋ ਰਿਹਾ ਨਾ ਮੈਂ।
ਮੇਰੇ ਭਰਾ ਦਾ, ਮੇਰੇ ਭਤੀਜੇ ਦਾ।
ਜਾ ਕਾਗਜ਼ ਜਾ ਕੇ ਨਾ ਥਾਣੇ ਜਾ, ਜਾ ਕੇ ਚੱਲ ਜਾ।
20,000 ਰੁਪਏ
ਚੱਲ ਬਾਹਰ, ਅੰਦਰ ਚੱਲ, ਅੰਦਰ ਚੱਲ, ਅੰਦਰ ਚੱਲ।
ਧੱਕੇ ਕਿੱਥੇ ਮਾਰਿਆ?
ਮੈਂ ਥੱਪੜ ਵੀ ਮਾਰਦਾ ਤੈਨੂੰ।
ਮਾਰ ਮਾਰ।
ਹਾਂ।
ਮਾਰ।
ਅੰਦਰ ਆ।
ਮਾਰ ਕੇ ਸੁੱਟਿਆ ਮੇਰਾ, ਇੱਧਰ ਹੋਇਆ।
ਉਹ ਥਾਣੇ ਲੈ ਗਿਆ ਮੈਨੂੰ, ਬਾਹਰ ਪਈ ਜਾਂਦੀ ਹੈ, ਬਾਹਰ ਪਈ ਜਾਂਦੀ, ਬਾਹਰ ਜਾਓ। ਉਹਦਾ ਘਰ ਹੈ ਨਾ, ਉਹਦਾ ਘਰ ਹੈ ਨਾ, ਬਾਹਰ ਜਾਓ। ਜਾ ਤੇ ਜਾ, ਜਾ ਜਾ, ਬਾਹਰ ਅੰਦਰ ਚੱਲ।
ਤੂੰ ਧੱਕੇ ਮਾਰ ਸਕਦੀ ਹੋ ਵੀ ਹੋਰ ਨਹੀਂ।
ਹੈਂ?
ਧੱਕਾ ਮਾਰੇ, ਮਾਰਦਾ ਧੱਕੇ।
ਤੇਰਾ ਘਰ ਬਣਿਆ।
ਤੇਰਾ ਘਰ, ਆਪਣੇ ਘਰ ਜਾ, ਜਿਹੜਾ ਇੱਥੇ ਕਬਜ਼ਾ ਕੀਤਾ, ਤੇਰੀ ਮਾਂ ਵੀ ਆਉਣ ਲੱਗੀ। ਪੰਨੇ ਲਾਲ ਦੀ ਮਾਂ ਵੀ ਆਉਣ ਲੱਗੀ, ਉਹ ਵੀ ਸਮਾਨ ਤੇਰੇ ਕੋਲ ਖਾਲੀ ਹੋਣਾ।
ਕੋਈ ਨਹੀਂ।
ਜਿਹੜਾ ਉੱਥੇ ਕਬਜ਼ਾ ਕਰਕੇ ਬੈਠੀ ਤੂੰ।
ਕੋਈ ਨਹੀਂ।
ਉਹ ਵੀ ਸੁਣਾ ਕੇ ਦੱਸਣਾ ਤੈਨੂੰ ਮੈਂ।
ਕੋਈ ਗੱਲ।
ਕਰ ਸਮਾਨ ਕਰ। ਤਾਂ ਮਾਰਿਆ ਥਾਂ ਦਾ।
ਚਲੋ ਆ ਜਾਓ।
ਜਾਓ ਜਿੱਥੇ ਜਾਣਾ ਜਾਓ। ਹਾਂ।
ਅੱਗੇ ਤਾਂ ਤੂੰ ਕਿੱਥੇ ਆਏ ਵੇਚਣ ਨੂੰ ਫਿਰਦੀ।
ਵੇਚਣਾ ਘਰ ਵਿਆਹ ਕਰਾ ਕੇ।
ਜਿਹੜਾ ਅੱਛਾ, ਨਹੀਂ, ਚੱਲ ਵੇਚਿਆ ਰੱਖਣ ਦਾ ਨਹੀਂ ਲੱਗਦਾ।
ਨਹੀਂ, ਜਦੋਂ ਕਰਜ਼ੇ ਦੇ ਉਦੋਂ ਨਾ।
ਉਹਦਾ ਤਾਂ ਬੋਲੀ ਜੀ ਨਾ ਤਾਂ ਦੌੜ ਗਈ। ਹਾਂ।
ਕੋਈ ਕਰਜ਼ੇ ਨਹੀਂ ਦਿੱਤੇ।
ਬਾਹਰ ਫਸਾ ਕੇ ਗਿਆ ਸਾਲਾ ਇੱਥੇ।
ਕਰਜ਼ਾ ਉਹਨੇ ਲਾਇਆ ਸਾਰਾ ਵਿਚਾਰੇ ਨੇ।
ਉਦੋਂ ਤਾਂ ਪਤਾ ਸੀ ਮੈਂ ਫੇਰ ਬਣੇ ਆ।
ਮੇਰਾ ਕੋਈ ਹੱਕ ਨਹੀਂ ਕਰਜ਼ੇ ਲਾਉਣ ਦਾ।
ਕਾਕਾ, ਤੇਰੇ ਤੇ ਪਰਚਾ ਹੋਣਾ ਹੁਣ, ਤੂੰ ਦੇਖਿਆ ਆਉਣ ਲੱਗੀ ਪੁਲਿਸ, SHO ਆਉਂਦਾ ਪਿਆ। ਟੈਨਸ਼ਨ ਨਾ ਲੈ ਹੁਣ ਤੂੰ।
ਕਿ ਤੂੰ ਮਾਰਦੀ ਸੀ?
ਇਸੇ ਕਰਕੇ ਤੇਰੇ ਸਾਈਨ ਫੇਰ ਬਣਾ ਬਣਾ।
ਕਰਦੇ, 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 ਕਰਦੇ।
ਆਹੋ। ਤਾਂ ਤੇਰੇ ਤੇ ਵੀ ਨਾਲੇ ਕੇ ਪਾਣਾ ਤੇਰੇ ਵੀ ਹੁਣ।
ਉਹ ਮੇਰਾ ਕੋਈ ਰੋਲ ਆ?
ਤੇਰਾ ਰੋਲ ਕੀ? ਤੂੰ ਬੈਠਾ ਤੂੰ ਘਰ ਆ ਕੇ ਇੱਥੇ।
ਉਹ ਅਗਲੀ ਦੇ ਨਾਲ ਆਇਆ ਤਾਂ ਮੈਂ ਬਹਿਣਾ ਹੀ ਆ।
ਕੀ ਕਰਨਾ ਹੈ ਫਿਰ? ਤੇਰਾ ਘਰ, ਕਿਹੜਾ ਘਰ ਆ, ਕਿਹੜਾ ਘਰ ਆ ਤੇਰਾ?
ਮੇਰੇ ਭਰਾ ਦਾ ਘਰ ਹੈ।
ਤੇਰਾ ਭਰਾ, ਆਪਣੇ ਘਰ ਜਾ। ਤੂੰ ਆਪਣੇ ਭਰਾ ਨੂੰ ਮਿਲੀ ਹੈ ਤੈਨੂੰ? ਤੇਰੇ ਭਰਾ ਨੂੰ ਮਿਲੀ ਹੈ ਤੂੰ?
ਕਿਉਂ ਨਹੀਂ ਮਿਲੀ? ਮੈਂ ਮੈਂ ਇੱਥੇ ਰਹਿੰਦੀ ਸੀ।
ਕਿਹੜੇ ਭਰਾ ਨੂੰ ਮਿਲੀ ਤੂੰ? ਅੱਛਾ, ਤੈਨੂੰ ਤਾਂ ਹੀ ਤੋਰਿਆ ਸੀ ਇੱਥੋਂ, ਤਾਂ ਹੀ ਤੋਰਿਆ ਰਹਿੰਦੀ ਸੀ ਇੱਥੇ।
ਨਾਲ ਹੈ ਆ ਦੇਖੋ। ਭੈਣ ਜੀ, ਅੱਜ ਤੁਸੀਂ ਦੁਪਹਿਰੇ ਤਾਂ ਤੁਹਾਨੂੰ ਛੱਡ ਕੇ ਗਏ ਸੀ ਅੰਦਰ, ਫਿਰ ਹੁਣ ਕੀ ਬਣਿਆ?
ਉਹ ਕਹਿੰਦੇ ਤੁਸੀਂ ਬਾਹਰ ਬੈਠੇ, ਤੁਸੀਂ ਅੰਦਰ ਨਹੀਂ ਬਿਠਾ ਸਕਦੇ।
ਕਿਹਨੇ ਕਹੀ ਗੱਲ ਇਹ?
ਜਿਹੜੇ ਅੰਦਰ ਕਮੇਟੀ ਦੇ ਪ੍ਰਧਾਨ ਨੇ।
ਕਮੇਟੀ ਦਾ ਪ੍ਰਧਾਨ ਤੁਹਾਨੂੰ ਮਿਲਿਆ ਸੀ ਕੋਈ?
ਗੁਰਦੁਆਰੇ ਜਿਹੜੇ
ਜਿਹੜੇ ਗੁਰਦੁਆਰਾ ਕਮੇਟੀ ਦੇ ਪ੍ਰਬੰਧਕ ਨੇ, ਪ੍ਰਧਾਨ ਨੇ, ਉਹਨਾਂ ਨੇ ਕਿਹਾ ਤੁਹਾਨੂੰ?
ਹਾਂਜੀ, ਕਹਿੰਦੇ ਅੰਦਰ ਨਹੀਂ ਬੈਠਣਾ ਹੈਗਾ, ਬਾਹਰ ਬੈਠਣਾ।
ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਟਾਈਮ ਅਸੀਂ ਚੰਡੀਗੜ੍ਹ ਰੋਡ ਤੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਬੱਚਾ ਜਿਹੜਾ ਹੈ ਉਹ ਵੀ ਠੰਡ ਦਾ ਮੌਸਮ ਹੈ, ਕਿਸ ਤਰੀਕੇ ਨਾਲ ਜਿਹੜਾ ਰੋਡ ਤੇ।
ਲੁਧਿਆਣਾ ਦੇ ਜਮਾਲਪੁਰ ਵਿਖੇ ਘਰੇਲੂ ਝਗੜੇ ਦੌਰਾਨ ਪਤੀ ਵੱਲੋਂ ਆਪਣੀ ਪਤਨੀ ਨੂੰ ਇੱਕ ਮਾਸੂਮ ਜਿਹੇ ਬੱਚੇ ਦੇ ਨਾਲ ਘਰੋਂ ਬਾਹਰ ਕੱਢ ਦਿੱਤਾ ਗਿਆ। ਬੇਘਰ ਹੋਈ ਇਸ ਔਰਤ ਦੀ ਇੱਕ ਨਿਹੰਗ ਵੱਲੋਂ ਮਦਦ ਕੀਤੀ ਗਈ ਅਤੇ ਜਮਾਲਪੁਰ ਦੇ ਗੁਰੂ ਘਰ ਵਿੱਚ ਰਾਤ ਕੱਟਣ ਲਈ ਆਸਰਾ ਦਿਵਾਇਆ ਗਿਆ, ਪਰ ਗੁਰੂ ਘਰ ਦੇ ਕਰਮਚਾਰੀਆਂ ਵੱਲੋਂ ਔਰਤ ਨੂੰ ਰਾਤ ਦੇ ਸਮੇਂ ਗੁਰੂ ਘਰ ਅੰਦਰ ਰੱਖਣਾ ਮੁਨਾਸਿਬ ਨਹੀਂ ਲੱਗਿਆ ਅਤੇ ਉਹਨਾਂ ਨੇ ਇਸ ਔਰਤ ਨੂੰ ਬੱਚੇ ਸਣੇ ਗੁਰੂ ਘਰ ਤੋਂ ਬਾਹਰ ਕੱਢ ਦਿੱਤਾ। ਮਦਦ ਕਰਨ ਵਾਲੇ ਨਿਹੰਗ ਸਿੰਘ ਵੱਲੋਂ ਗੁਰੂ ਘਰ ਦੀ ਕਮੇਟੀ ਅਤੇ ਕਰਮਚਾਰੀਆਂ ਉੱਤੇ ਇੱਕ ਮਹਿਲਾ ਨੂੰ ਗੁਰੂ ਘਰ ਵਿੱਚ ਆਸਰਾ ਨਾ ਦੇਣ ਦੇ ਦੋਸ਼ ਲਗਾਏ ਗਏ ਹਨ।
ਇਹਦਾ ਕੰਪਲੇਂਟ ਲਿਖਾਈ ਸੀਗੀ ਕਿ ਮੈਨੂੰ ਮਾਰ ਕੁੱਟ ਕੀਤੀ ਗਈ, ਮੇਰੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਉਹਨਾਂ ਉੱਤੇ ਕੀਤੀ ਗਈ, ਉਲਟਾ ਮੇਰੇ ਉੱਤੇ ਪਰਚਾ ਪਾਇਆ ਜਾ ਰਿਹਾ ਜੀ।
ਅੱਛਾ ਜੀ। ਇਹਦੀ ਕੋਈ MLR ਵਗੈਰਾ ਕਟਾਈ ਗਈ ਹੈ?
ਹਾਂਜੀ, MLR ਕਟਵਾਈ ਹੋਈ ਹੈ।
ਅੱਛਾ ਜੀ, ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦੀ ਹਾਂ ਕਿ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਮੇਰੇ ਨਾਲ ਇੱਦਾਂ ਕੀਤੀ।
ਅੱਛਾ, ਲੱਗਦਾ ਨਹੀਂ ਸਰੇਆਮ ਇੱਕ ਜੈਂਟਸ ਹੋ ਕੇ ਇੱਕ ਲੇਡੀਜ਼ ਦੇ ਉੱਪਰ ਇਸ ਤਰੀਕੇ ਹਾਂ ਚੱਕ ਰਿਹਾ, ਗਲਤ ਸ਼ਬਦਾਵਲੀ ਵੀ, ਯਾਨੀ ਗਾਲਾਂ ਵੀ ਕੱਢ ਰਿਹਾ, ਉਹਦੇ ਉੱਪਰ ਕਾਰਵਾਈ ਕੀਤੀ ਜਾਵੇ।
ਹਾਂਜੀ। ਹਾਂਜੀ, ਉਹਦੇ ਉੱਪਰ ਕਾਰਵਾਈ ਕੀਤੀ ਜਾਵੇ ਜੀ।
ਠੀਕ ਹੈ, ਤੇ ਤੁਹਾਨੂੰ ਇੱਕ ਬਾਬਾ ਜੀ ਆਏ ਸੀ ਖਾਲਸਾ ਸਾਹਿਬ, ਉਹਨਾਂ ਦਾ ਕਿਸ ਤਰੀਕੇ ਕੰਟੈਕਟ ਹੋਇਆ ਤੁਹਾਡੇ ਨਾਲ?
ਮੈਨੂੰ ਉਹਨਾਂ ਨੂੰ ਕੋਂਟੈਕਟ ਗੁਰਦੁਆਰੇ ਦੇ ਬਾਹਰ ਕਿਸੇ ਪਰਸਨ ਨੇ ਦਿੱਤਾ ਜੀ, ਆਹ ਤੁਹਾਡੀ ਮਦਦ ਕਰ ਸਕਦੇ, ਤੁਸੀਂ ਉਹਨਾਂ ਨੂੰ ਫੋਨ ਕਰੋ। ਮੈਂ ਬਾਬਾ ਜੀ ਨੂੰ ਫੋਨ ਕੀਤਾ, ਫਿਰ ਇਹ ਮੇਰੇ ਕੋਲ ਆਏ, ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ, ਮੈਨੂੰ ਆਪਣੇ ਘਰੇ ਲੈ ਕੇ ਗਏ ਦੇਰ ਰਾਤ ਉੱਥੋਂ ਗੁਰਦੁਆਰੇ ਦੇ ਬਾਹਰ।
ਠੀਕ ਹੈ ਬਾਬਾ ਜੀ, ਤੁਹਾਡਾ ਸਵਾਗਤ ਸਾਡੇ ਚੈਨਲ ਦੇ ਵਿੱਚ। ਕਿੱਦਾਂ ਦੇਖ ਰਹੇ ਹੋ ਤੁਸੀਂ, ਇੱਕ ਹਰ ਸਮੇਂ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਵੀ ਰਹਿੰਦੇ ਹੋ, ਅੱਜ ਇਹ ਲੇਡੀ ਦੀ ਹੈਲਪ ਵੀ ਕਰ ਰਹੇ ਹੋ, ਕੀ ਸੀਗਾ ਸਾਰਾ ਮਾਮਲਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ, ਸੰਗਤ ਜੀ ਤੁਹਾਨੂੰ ਪਤਾ ਹੀ ਆ ਵੀ ਆਪਾਂ ਇੱਦਾਂ ਦੀਆਂ ਸੇਵਾ ਕਰਦੇ ਰਹਿੰਦੇ ਆ, ਪਰ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਦੀ ਰੇਤ ਦੇਣ ਦੇ ਹੀ ਰਹਿੰਦੇ, ਹੇਠਾਂ ਰਹਿੰਦੇ ਆ, ਉਹਨਾਂ ਦੀ ਰੇਤ ਦੇਣ ਹੇਠਾਂ ਹੀ ਸੇਵਾ ਕਰਦੇ ਆ। ਉਹਨਾਂ ਦਾ ਸਾਡਾ ਆਸ਼ੀਰਵਾਦ ਬਣਿਆ ਹੋਇਆ ਉਹਨਾਂ ਦੇ, ਸਾਡੇ ਸਿਰ ਤੇ ਉਹਨਾਂ ਦਾ, ਤੇ ਜਿੰਨਾ ਚਿਰ ਉਹਨਾਂ ਦਾ ਰਹੂਗਾ ਅਸੀਂ ਇਹ ਸੇਵਾ ਕਰਦੇ ਰਵਾਂਗੇ। ਇਹ ਜਿਹੜਾ ਬੱਚੀ ਦਾ ਸਾਡੇ ਕੋਲੇ ਮੈਟਰ ਆਇਆ ਹੈਗਾ ਨਾ, ਇਹਨੂੰ ਉਹ ਜਿਹੜੀ ਵੀਡੀਓ ਚੱਲਣ ਡਈ ਆ, ਉਹ ਦੇਖੋ ਕਿੱਡਾ ਪਾਪੀ ਦੁਸ਼ਟ, ਪਾਪੀ ਦੁਸ਼ਟ ਕਹੂੰਗਾ ਵੀ ਤੂੰ ਆਣ ਕੇ ਉਹਨੂੰ ਭੈਣ ਆ ਤੇਰੀ, ਫਿਰ ਵੀ ਉਹ ਕਹਿੰਦਾ ਮੇਰੀ ਜੀਜੇ ਦੀ ਭੈਣ ਆ, ਭਰਾ ਹੀ ਲੱਗਦਾ ਹੁੰਦਾ ਇੱਕ ਭਰਾ, ਬ੍ਰਦਰ ਹੁੰਦਾ ਨਾ, ਭਰਾ ਹੀ ਕਿਹਾ ਜਾਂਦਾ। ਉਹ ਭਰਾ ਆਣ ਕੇ ਆਪਣੀ ਭੈਣ ਦਾ ਸਮਾਨ ਬਾਹਰ ਸੁੱਟਦਾ ਪਿਆ ਵੀਡੀਓ ਦੇ ਵਿੱਚ, ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ। ਉਹ ਦੇਖੀ ਮੈਂ, ਉਹ ਜਦੋਂ ਦੇਖ ਬਾਹਰ ਸੁੱਟਦਾ ਪਿਆ ਸਮਾਨ, ਉਹਨੂੰ ਸ਼ਰਮ ਨਹੀਂ ਆਈ ਵੀ ਮੈਂ ਆਪਣੀ ਭੈਣ ਦਾ ਵਿਆਹ ਸਮਾਨ ਬਾਹਰ ਸੁੱਟਦਾ ਪਿਆ ਹੈਗਾ, ਵੀ ਤੇਰੀ ਭੈਣ ਇੱਕ ਭੈਣ ਹੀ ਹੁੰਦੀ ਹੈ ਜੇ ਹੋਵੇ ਤਾਂ। ਤੇ ਇਹ ਜਿਹੜੀ ਭਰਜਾਈ ਹੈਗੀ ਇਹਦੀ, ਜਿਹੜੀ ਇਹਦੀ ਭਰਜਾਈ ਆ, ਉਹਨੇ ਕੀ ਕੀਤਾ ਕਿਸੇ ਬੰਦੇ ਨਾਲ, ਪਤਾ ਨਹੀਂ ਹੈ ਜਾਂ ਨਹੀਂ, ਇਹਨਾਂ ਦਾ ਕਹਿਣਾ ਵੀ ਗਲਤ ਹੈਗੀ ਆ। ਉਹਦੇ ਵਿੱਚ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਹੈਗਾ, ਕਹਿੰਦਾ 2 ਮਿੰਟ ਰੁਕ, ਕਹਿੰਦਾ ਤੇਰਾ ਸਮਾਨ ਵੀ ਨਾਲੇ ਸਿੱਟੀ ਜਾਂਦਾ, ਨਾਲੇ ਇਹਨੂੰ ਧੱਕੇ ਮਾਰੀ ਜਾਂਦਾ ਹੈਗਾ, ਨਾਲੇ ਉਹ ਕਹਿ ਰਿਹਾ ਵੀ ਕਹਿੰਦਾ ਮੈਂ ਬੁਲਾਉਣਾ SHO ਨੂੰ। ਵੀਡੀਓ ਦੇ ਵਿੱਚ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਸੋਸ਼ਲ ਮੀਡੀਆ ਤੇ ਜਿਹੜੀ ਚੱਲਣ ਡਈ ਆ। ਕਹਿੰਦਾ SHO ਬੁਲਾ ਕੇ ਕਹਿੰਦਾ ਤੇਰਾ ਮੈਂ ਸਮਾਨ ਚੁਕਵਾਉਣਾ, ਨਾਲੇ ਤੇਰੇ ਤੇ ਪਰਚਾ ਪਵਾਉਣਾ।
ਵੀ ਮੈਨੂੰ ਨਹੀਂ ਪਤਾ ਲੱਗਦਾ ਵੀ ਉਸ ਬੰਦੇ ਨੇ ਪ੍ਰੈਸ਼ਰ ਪਵਾਇਆ, ਇਹਨੇ ਰਿਪੋਰਟ ਕਰਾਈ, ਇਹਦਾ ਸੱਟਾਂ ਮਾਰੀਆਂ ਮੂਰੀਆਂ, ਚਪੇੜਾਂ ਚਪੂੜਾਂ ਮਾਰੀਆਂ, ਰਿਪੋਰਟ ਡਾਕਟਰੀ ਰਿਪੋਰਟ ਕਰਾਈ, ਥਾਣੇ ਦੇ ਕੇ ਆਈ। ਥਾਣੇ ਵਾਲੇ ਕਹਿੰਦੇ ਉਲਟ, ਇਹਦਾ ਭੈਣ ਦਾ ਕਹਿਣਾ, ਮੈਂ ਨਹੀਂ ਕਹਿ ਰਿਹਾ ਹੈਗਾ, ਭੈਣ ਦਾ ਕਹਿਣਾ, ਕਹਿੰਦੀ ਥਾਣੇ ਵਾਲੇ ਕਹਿ ਰਹੇ ਹੈਗੇ ਆ ਵੀ ਤੇਰੇ ਤੇ ਉਲਟ ਪਰਚਾ ਪਾ ਦਾਂਗੇ।
ਅੱਛਾ ਜੀ, ਕਿਹੜੇ ਥਾਣੇ ਦਾ ਮਾਮਲਾ ਹੈ?
ਇਹ ਜਮਾਲਪੁਰ, ਭੈਣ ਜੀ ਕਹਿ ਰਹੇ ਜਮਾਲਪੁਰ ਥਾਣੇ ਦਾ।
ਅੱਛਾ ਜੀ।
ਜਮਾਲਪੁਰ ਥਾਣੇ ਦਾ ਮਾਮਲਾ ਉਹ ਕਹਿ ਰਿਹਾ ਹੈਗਾ, ਅਸੀਂ ਨਹੀਂ ਕਹਿ ਰਹੇ, ਉਹ ਵੀਡੀਓ ਦੇ ਵਿੱਚ ਕਹਿ ਰਿਹਾ ਹੈਗਾ ਵੀ ਮੈਂ ਤੇਰੇ ਤੇ SHO ਆ ਰਿਹਾ, ਤੇਰੇ ਤੇ ਪਰਚਾ ਪਵਾ ਦੇਣਾ। ਵੀ ਉਹ ਪੁੱਛਣ ਵਾਲਾ ਹੋਵੇ ਸਾਡੀ ਸਰਕਾਰ, ਤੂੰ ਉਹ ਡਾਕਟਰ ਹੈ, ਇਹਦਾ ਭੈਣ ਦਾ ਕਹਿਣਾ ਉਹ ਡਾਕਟਰ ਹੈ, ਵੀ ਤੂੰ ਡਾਕਟਰ ਹੋ ਕੇ ਵੀ ਤੂੰ ਅਫਸਰ ਲੱਗਿਆ ਹੋਇਆ ਜਿਹੜਾ ਤੂੰ ਇਹ ਤੇ ਪਰਚਾ ਪਵਾ ਰਿਹਾ ਹੈਗਾ। ਕੋਈ ਗੱਲਬਾਤ ਹੋਊਗੀ ਤਾਂ ਤਾਂ ਹੀ ਅਗਲਾ ਬੋਲਦਾ। ਜੇ ਭਾਜੀ ਅੱਗ ਲਾਵਾਂਗੇ ਤੇ ਧੂੰਆਂ ਮੱਚੂਗਾ ਹੀ ਮੱਚੂਗਾ, ਠੀਕ ਆ ਨਾ? ਇਹ ਗੱਲ ਸੱਚ ਹੈ। ਤੇ ਜੇ ਇਹ ਗੱਲ ਹੋਈ ਆ ਤੇ ਤਾਂ ਹੀ ਭਾਂਬੜ ਦੁਨੀਆ ਦੇ ਵਿੱਚ ਮੱਚਣ ਡਿਆ ਇਸ ਟਾਈਮ ਆ ਭੈਣ ਦਾ। ਤੇ ਨਾਲੇ ਨਿੱਕੀ ਜਿਹੀ ਕੁੜੀ ਨੂੰ ਸ਼ਰਮ ਨਹੀਂ ਆਈ ਉਹਨੂੰ ਵੀ ਨਿੱਕੀ ਜਿਹੀ ਕੁੜੀ ਕਿੱਥੇ ਰਹੂਗੀ? ਉਹਦਾ ਨਾ ਉਹਦਾ ਭਰਾ, ਨਾ ਉਹਦਾ ਪਿਓ ਆ, ਨਾ ਉਹਦਾ ਮਾਂ, ਨਾ ਉਹਦਾ ਕੋਈ ਹੈਗਾ। ਉਹ ਸ਼ਰਮ ਕਰ ਲਓ ਚੌਰਿਓ, ਤੁਸੀਂ ਤਾਂ ਸ਼ਰਮ ਕਰ ਲਓ ਵੀ ਤੁਸੀਂ ਕਿੱਦਾਂ ਦੀ ਭੈਣ ਆ, ਨਿੱਕੀ ਜਿਹੀ ਕੁੜੀ ਤੇ ਹੀ ਤਰਸ ਕਰ ਲੈਂਦੇ ਬਾਂਦਰੋ। ਮੈਂ ਬਾਂਦਰ ਹੀ ਕਹੂੰਗਾ ਤੁਹਾਨੂੰ, ਗਲਤ ਜ਼ਿਆਦਾ ਲਫ਼ਜ਼ ਮੇਰੇ ਮੂੰਹ ਚੋਂ ਨਿਕਲਦੇ ਪਏ ਬਹੁਤ ਕੁਛ, ਪਰ ਮੈਂ ਬੋਲਣਾ ਨਹੀਂ ਚਾਹੁੰਦਾ ਹੈਗਾ। ਵੀ ਇਹ ਨਿੱਕੀ ਜਿਹੀ ਬੱਚੀ ਦਾ ਤਰਸ ਨਹੀਂ ਖਾਧਾ, ਉਹ ਨਿੱਕੀ ਜਿਹੀ ਬੱਚੀ ਦਾ ਜਿਹੜੀ ਮੈਂ ਰਾਤੀ ਗੋਦੀ ਦੇ ਵਿੱਚ ਚੱਕ ਕੇ ਉੱਥੋਂ ਲੈ ਕੇ ਆਇਆ ਠੰਡ ਦੇ ਵਿੱਚ। ਤੇ ਨਾਲੇ ਮੈਂ ਉਹ ਕੌਂਸਲਰ ਨੂੰ ਪੁੱਛਣਾ ਚਾਹੁੰਦਾ ਹੈਗਾ ਵੀ ਤੂੰ ਉੱਥੇ ਸਮਾਨ, ਤੇਰਾ ਲੋਟ ਹੀ ਨਹੀਂ ਸੀਗਾ ਤੈਨੂੰ ਸਮਾਨ ਚੁੱਕਣ ਦਾ, ਤੂੰ ਜੱਜ ਲੱਗਿਆ ਹੋਇਆ ਉਹਦੇ ਵਿੱਚ ਸਮਾਨ ਚੱਕਦਾ ਪਿਆ। ਉਹਦੇ ਕਮਰੇ ਦੇ ਵਿੱਚ ਕੁੜੀ ਦੇ ਕੰਨ ਦੀ ਦਵਾਈ ਲੈਣ ਗਈ ਆ, ਮਗਰੋਂ ਤਾਲਾ ਤੋੜ ਕੇ ਸਮਾਨ ਚੁੱਕਦਾ। ਫਿਰ ਕੌਂਸਲਰ ਚੋਰ ਹੋਇਆ, ਕਹਿਣ ਦੇ ਦੀਵਾਨ ਚੋਰ ਹੋਇਆ। ਕਿਉਂ ਕੌਂਸਲ ਕੋਲ ਇਹਦਾ ਕਹਿਣਾ, ਕੌਂਸਲ ਕੋਲ ਗਈ, ਕਹਿੰਦਾ ਭਾਈ ਤੇਰਾ ਗੁਰਦੁਆਰੇ ਸਮਾਨ ਪਿਆ, ਤੂੰ ਉੱਥੇ ਚੱਲ। ਆਪਾਂ ਗੁਰਦੁਆਰੇ ਪਹੁੰਚ ਗਏ। ਗੁਰਦੁਆਰਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਹੈਗਾ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਆ ਵੀ ਕਿਸੇ ਦਾ ਗਰੀਬ ਘਰ ਦਾ ਸਮਾਨ ਚੱਕ ਕੇ ਗੁਰਦੁਆਰੇ ਰੱਖਣ ਨੂੰ? ਕਿਹਨੇ ਆਰਡਰ ਦਿੱਤਾ? ਗੁਰੂ ਮਹਾਰਾਜ ਤਾਂ ਕਹਿੰਦਾ ਹੈਗਾ, ਪ੍ਰਮਾਤਮਾ ਗੁਰੂ ਪਾਤਸ਼ਾਹ ਜੀ ਕਹਿ ਰਹੇ ਹੈਗੇ ਆ ਵੀ ਤੁਸੀਂ ਜਿਹੜਾ ਦੂਰੋਂ ਚੱਲ ਕੇ ਆਉਂਦਾ ਉਹਦੀ ਰਾਖੀ ਰੱਖੋ, ਉਹਨੂੰ ਚਾਹ ਪਾਣੀ ਦੁੱਧ ਪਿਲਾਓ, ਸੇਵਾ ਕਰੋ ਉਹਦੀ। ਜੇ ਨਹੀਂ ਬਾਹਰ ਨਹੀਂ ਹੈਗਾ, ਜੇ ਬਾਹਰ ਧੱਕੇ ਖਾਂਦਾ, ਕੋਈ ਜਗ੍ਹਾ ਨਹੀਂ, ਉਹਨੂੰ ਜਗ੍ਹਾ ਦਿਓ ਸੌਣ ਬਹਿਣ ਵਾਸਤੇ। ਤੇ ਅਸੀਂ ਉਹਨਾਂ ਕੋਲੇ ਗਏ, ਅਸੀਂ ਕਿਹਾ ਭਾਈ ਇਹਨਾਂ ਦਾ ਸਮਾਨ, ਕਹਿੰਦੇ ਜੀ ਅਸੀਂ ਨਹੀਂ ਚੁਕਵਾਇਆਗਾ। ਇਹ ਕਮੇਟੀ ਦਾ ਕਹਿਣਾ ਗੁਰਦੁਆਰੇ ਵਾਲੀ ਦਾ।
ਜੀ ਜੀ।
ਕਹਿੰਦੇ ਵੀ ਅਸੀਂ ਨਹੀਂ ਚੁਕਵਾਇਆਗਾ, ਕਹਿੰਦੇ ਸਾਡੇ ਕੌਂਸਲਰ ਜਿਹੜੇ ਹੈਗੇ ਆ ਉਹਨੇ ਰਖਵਾਇਆ ਹੈਗਾ। ਕੌਂਸਲਰ ਹੀ ਕਹਿੰਦੇ ਇਹਨਾਂ ਨੂੰ, ਹਾਂ ਕੌਂਸਲਰ ਹੀ, ਕੌਂਸਲਰ ਨੇ ਰਖਵਾਇਆ ਹੈਗਾ। ਉਹ ਜਦੋਂ ਕੌਂਸਲਰ ਨੂੰ ਅਸੀਂ ਫੋਨ ਕੀਤਾ, ਕੌਂਸਲਰ ਕਹਿੰਦਾ ਜੀ ਮੈਂ ਹੈ ਚੁਕਵਾਇਆ ਹੀ ਨਹੀਂ, ਕਹਿੰਦਾ ਪੁਲਿਸ ਵਾਲੇ ਨੇ ਚੁਕਵਾਇਆ। ਜਿੱਥੋਂ ਤੱਕ ਸਾਡੇ ਕੋਲੇ ਸਾਰੇ ਡਾਕੂਮੈਂਟ ਪਏ ਹੈਗੇ ਆ, ਰਿਕਾਰਡਿੰਗਾਂ ਪਈਆਂ ਹੋਈਆਂ ਨੇ ਉਹਨਾਂ ਦੀਆਂ।
ਠੀਕ ਹੈ ਜੀ।
ਤੇ ਉਹਨਾਂ ਨੇ ਉਸ ਤੋਂ ਬਾਅਦ ਜਦੋਂ ਅਸੀਂ ਦੂਜਾ ਸਾਹਿਬ ਜੀ ਨੂੰ ਫੋਨ ਕੀਤਾ, ਸਾਹਿਬ ਜੀ ਕਹਿੰਦੇ ਜੀ ਅਸੀਂ ਚੁਕਵਾ ਲਓ, ਅਫਸਰਾਂ ਨੂੰ ਤਾਂ ਲੋਟ ਹੀ ਨਹੀਂ ਹੈ ਯਾਰ ਚੁਕਵਾਉਣ ਦਾ ਸਮਾਨ, ਉਹ ਨਹੀਂ ਚੁਕਵਾ ਸਕਦੇ ਸਮਾਨ, ਨਾ ਉਹ ਕਿਸੇ ਤੋਂ ਕਢਵਾ ਸਕਦੇ ਆ, ਨਾ ਅੰਦਰ ਵਾੜ ਸਕਦੇ, ਨਾ ਕੱਢ ਸਕਦੇ ਆ, ਇਹ ਕੋਰਟ ਹੀ ਕਰ ਸਕਦਾ। ਵੀ ਉਹ ਪੁੱਛਣਾ ਹੋਵੇ ਉਹਨੂੰ ਵੀ ਕੋਰਟ ਦੇ ਆਰਡਰ ਸੀਗੇ, ਉਹ ਬਾਂਦਰ ਜਿਹੜਾ ਇਹਨੂੰ ਧੱਕੇ ਮਾਰਦਾ ਪਿਆ ਸੀਗਾ।
ਕੋਰਟ ਦੇ ਆਰਡਰ ਹੋਣੇ ਚਾਹੀਦੇ ਆ ਤੇ ਕੌਂਸਲਰ ਸਾਹਿਬ ਨੂੰ ਵੀ ਆਰਡਰ ਦੇ ਕੋਰਟ ਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ ਵੀ ਕੋਰਟ ਦੇ ਆਰਡਰ ਸੀਗੇ ਉਹਦੇ ਕੋਲੇ ਖਾਲੀ ਕਰਾਉਣ ਦੇ ਮਾਰੇ ਦੇ, ਪਰ ਇਹਨਾਂ ਨੇ ਕੁੜੀ ਨਾਲ ਧੱਕਾ ਕੀਤਾ ਹੈਗਾ। ਤੇ ਮੈਂ ਸੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਰਾਤੀ ਵੀ ਕਰ ਰਿਹਾ ਸੀਗਾ, ਸੀਪੀ ਸਾਹਿਬ ਜੀ, ਉਹ ਜਿਹੜੀ ਰਾਤੀ ਮੈਂ ਇੱਕ ਕੁੜੀ ਤੁਹਾਡੇ ਦੇਖੀ ਹੋਣੀ ਸੋਸ਼ਲ ਮੀਡੀਆ ਦੇ ਉੱਤੇ ਗੋਦੀ ਚੁੱਕੀ ਹੋਈ ਆ, ਉਹ ਕੁੜੀ ਰਾਤੀ ਇੱਕ ਚਾਦਰ ਦੇ ਵਿੱਚ 12 ਵਜੇ ਤੱਕ ਪਈ ਰਹੀ ਆ, 11 12 ਵਜੇ ਤੱਕ। ਤਾਂ ਤੂੰ ਇੱਕ ਅਫਸਰ ਆ ਬਹੁਤ ਵੱਡਾ, ਸਾਡੇ ਜ਼ਿਲ੍ਹੇ ਦਾ, ਪੰਜਾਬ ਦਾ ਰਾਜਾ ਆ ਰਾਜਾ, ਪਰ ਇਹ ਜੇ ਸਾਡੀਆਂ ਧੀਆਂ ਭੈਣਾਂ, ਛੋਟੀਆਂ ਛੋਟੀਆਂ ਬੱਚੀਆਂ ਰੋਡਾਂ ਦੇ ਉੱਤੇ ਧੱਕੇ ਖਾਣ, ਰੋਡਾਂ ਦੇ ਉੱਤੇ ਰੋਲਣ, ਤੇ ਲੱਖ ਲਾਹਨਤਾਂ ਆਪਣੇ ਅਫਸਰਾਂ ਦੇ ਹੋਣ, ਤੇ ਮੈਂ ਆਪਣੇ ਤੇ ਵੀ ਕਹਿੰਦਾ ਵੀ ਮੇਰੇ ਵੀ ਲੱਖ ਲਾਹਨਤਾਂ ਜੇ ਮੈਂ ਐਦਾਂ ਦੀ ਸੇਵਾ ਨਾ ਕਰਾਂ। ਠੀਕ ਹੈ ਨਾ? ਮੈਨੂੰ ਹਜੇ ਵੀ ਚੱਲ ਮੈਂ ਕੁਛ ਨਹੀਂ ਬੋਲਣਾ ਚਾਹੁੰਦਾ। ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ?
ਮੇਰਾ ਨਾਮ ਹੈ ਬਿਮਲਾ ਰਾਣੀ।
ਅੱਛਾ, ਇੱਕ ਦੇਰ ਰਾਤ ਵੀਡੀਓ ਵਾਇਰਲ ਹੋ ਰਹੀ, ਕੀ ਸੀਗਾ ਸਾਰਾ ਮਾਮਲਾ ਜੋ ਤੁਹਾਡੇ ਘਰ ਦਾ ਜਿਹੜਾ ਸਮਾਨ ਕੱਢਿਆ ਗਿਆ?
ਮੈਂ ਦਵਾਈ ਲੈਣ ਗਈ ਹੋਈ ਜੀ, ਮੇਰਾ ਘਰ ਦਾ ਸਮਾਨ ਸਾਰਾ ਕੱਢ ਕੇ ਗੁਰਦੁਆਰੇ ਰੱਖ ਦਿੱਤਾ ਗਿਆ।
ਅੱਛਾ ਜੀ।
ਹਾਂਜੀ।
ਕਿਹਨਾਂ ਵੱਲੋਂ ਕੱਢਿਆ ਗਿਆ ਸੀ ਸਮਾਨ?
ਕੌਂਸਲਰ ਵੱਲੋਂ ਕੱਢਿਆ ਗਿਆ ਜੀ ਸਮਾਨ। ਮੈਂ ਕੌਂਸਲਰ ਤੋਂ ਪੁੱਛਿਆ, ਉਹ ਕਹਿੰਦੇ ਪੁਲਿਸ ਵਾਲਿਆਂ ਨੇ ਕਢਾਇਆ ਤੇ ਮੈਂ ਆਪਣਾ ਸਮਾਨ ਗੁਰਦੁਆਰੇ ਪਾਇਆ।
ਅੱਛਾ, ਉਹ ਜਿਹੜਾ ਸ਼ਖਸ ਸੀਗਾ ਜਿਹੜਾ ਸਮਾਨ ਕੱਢਦਾ ਸੀ, ਉਹ ਕੌਣ ਆ?
ਉਹ ਮੇਰੇ ਭਾਬੀ ਦਾ ਜੀਜਾ ਹੈ ਜੀ। ਉਹਨਾਂ ਨੇ ਮੇਰਾ ਸਮਾਨ ਕੱਢ ਕੇ ਚੱਕ ਬਾਹਰ ਮਾਰਿਆ, ਮੇਰੇ ਨਾਲ ਮਾਰ ਕੁੱਟ ਕੀਤੀ ਗਈ, ਸਮਾਨ ਸਾਰਾ ਕੱਢ ਕੇ ਬਾਹਰ ਮਾਰਿਆ ਗਿਆ ਮੇਰਾ।
ਅੱਛਾ ਜੀ, ਠੀਕ ਹੈ।
ਹਾਂਜੀ।
ਕਿਸ ਕਾਰਨ ਨੂੰ ਲੈ ਕੇ ਤੁਹਾਡਾ ਸਮਾਨ ਕੱਢਿਆ ਗਿਆ?
ਕਹਿੰਦੇ ਕਿ ਤੂੰ ਇੱਥੇ ਨਹੀਂ ਰਹਿਣਾ, ਆਪਣਾ ਇੱਥੋਂ ਨਿਕਲ, ਤੂੰ ਨਹੀਂ ਰਹਿਣਾ ਹੈਗਾ ਇੱਥੇ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਸ ਮਾਮਲੇ ਆਪਣੇ ਭਰਾ ਨਾਲ ਗੱਲ ਨਹੀਂ ਕੀਤੀ?
ਭਰਾ ਦੀ ਡੈਥ ਹੋ ਚੁੱਕੀ ਹੈ ਜੀ, ਭਰਾ ਨਹੀਂ ਹੈਗਾ।
ਅੱਛਾ, ਉਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ।
ਤੁਸੀਂ ਕਿੰਨੇ ਦਿਨ ਤੋਂ ਇੱਥੇ ਰਹਿ ਰਹੇ ਸੀ?
ਮੈਂ 4 ਮਹੀਨੇ ਤੋਂ ਰਹਿ ਰਹੀ ਜੀ ਇੱਥੇ।
ਅੱਛਾ, ਤੇ ਤੁਹਾਡੇ ਹਸਬੈਂਡ ਸਾਹਿਬ ਆਏ ਸੀ ਮੌਕੇ ਤੇ?
ਹਸਬੈਂਡ ਦੀ ਡੈਥ ਹੋ ਚੁੱਕੀ ਹੈ।
ਅੱਛਾ, ਉਹਨਾਂ ਦੀ ਵੀ ਡੈਥ ਹੋ ਗਈ ਹੈ।
ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਕੀ ਗੱਲ ਹੋਈ ਜੋ ਇਸ ਤਰ੍ਹਾਂ ਤੁਹਾਡਾ ਸਮਾਨ ਕੱਢ ਕੇ ਇਸ ਤਰੀਕੇ ਬਾਹਰ ਰੱਖਤਾ ਸੀ?
ਹਾਂਜੀ, ਮੇਰਾ ਸਮਾਨ ਕੱਢ ਕੇ ਗੁਰਦੁਆਰੇ ਪਹੁੰਚਾਇਆ ਗਿਆ ਜੀ ਮੈਨੂੰ। ਮੈਂ ਘਰੇ ਨਹੀਂ ਸੀ, ਮੇਰੀ ਗੁੜੀਆ ਬਿਮਾਰ ਸੀ, ਮੈਂ ਦਵਾਈ ਲੈਣ ਗਈ ਹੋਈ ਸੀ, ਮੇਰਾ ਸਮਾਨ ਕੱਢ ਕੇ ਗੁਰਦੁਆਰੇ ਪਹੁੰਚਾ ਦਿੱਤਾ ਗਿਆ।
ਅੱਛਾ ਜੀ, ਬਟ ਪਹਿਲੇ ਜਿਹੜੀ ਵੀਡੀਓ ਉੱਤੇ ਤੁਸੀਂ ਖੜੇ ਸੀਗੇ, ਉਹ ਸਮਾਨ ਜਦੋਂ ਕੱਢਦੇ ਸੀਗੇ, ਉਸ ਤੋਂ ਬਾਅਦ ਕੀ ਗੱਲ ਹੋ ਗਈ ਤੇ?
ਜਦੋਂ ਮੇਰਾ ਸਮਾਨ ਕੱਢ ਕੇ ਸੁੱਟ ਰਹੇ, ਮੇਰੇ ਨਾਲ ਮਾਰ ਕੁੱਟ ਕਰ ਰਹੇ ਆ, ਉਸ ਤੋਂ ਬਾਅਦ ਫਿਰ ਮੈਂ ਰਿਪੋਰਟ ਲਿਖਾਈ ਥਾਣੇ ਅਤੇ ਮੇਰੀ ਕੋਈ ਸੁਣਵਾਈ ਨਹੀਂ ਹੋਈ, ਉਲਟਾ ਮੇਰੇ ਉੱਤੇ ਪਰਚਾ ਪਾਇਆ ਜਾ ਰਿਹਾ ਜੀ।
ਅੱਛਾ ਜੀ, ਇਹ ਕਿੰਨੇ ਦਿਨ ਤੋਂ ਇਹ ਗੱਲ ਚੱਲ ਰਹੀ ਹੈ?
ਹਾਂਜੀ। ਇਹ ਕਾਫੀ 2-3 ਹਫ਼ਤਿਆਂ ਤੋਂ ਗੱਲ ਚੱਲ ਰਹੀ ਹੈ ਜੀ।
ਅੱਛਾ, ਤੁਸੀਂ ਆਪਣੇ ਭਾਬੀ ਨਾਲ ਗੱਲ ਨਹੀਂ ਕੀਤੀ? ਭਾਬੀ, ਇਹ ਮਾਮਲਾ ਜਿਹੜਾ ਸੀਗਾ ਬਹਿ ਕੇ ਵੀ ਆਪਾਂ ਸੋਲੂਸ਼ਨ ਕੱਢ ਲੈਂਦੇ, ਬਸ ਇਸ ਤਰੀਕੇ ਸਮਾਨ ਨੇ।
ਹਾਂਜੀ, ਬਹਿ ਕੇ ਵੀ ਹਾਂਜੀ ਕਰ ਹੀ ਸਕਦੇ ਸੀਗੇ, ਪਰ ਉਹਨਾਂ ਨੇ ਹੁਸ਼ਿਆਰਪੁਰੋਂ ਆਏ, ਇੱਕਦਮ ਆ ਕੇ ਮੈਨੂੰ ਮਾਰ ਕੁੱਟ ਕਰਨੀ ਸ਼ੁਰੂ ਕਰਤੀ, ਸਮਾਨ ਕੱਢ ਕੇ ਬਾਹਰ ਸੁੱਟਣਾ ਸ਼ੁਰੂ ਕਰਤਾ।
ਅੱਛਾ, ਜੈ ਹਿੰਦ ਸਰ।
ਜੈ ਹਿੰਦ।
ਸਰ, ਇੱਕ ਮਾਮਲਾ ਆਇਆ ਸੀ ਬਿਮਲਾ ਰਾਣੀ ਦਾ, ਕੋਈ ਦੇਰ ਰਾਤ।
ਕੌਣ ਬੋਲ ਰਹੇ ਹੋ ਤੁਸੀਂ? ਕੌਣ ਬੋਲ ਰਹੇ ਹੋ?
ਜਤਿੰਦਰ ਗੱਲ ਕਰਦਾ ਸੀ, ਪੱਤਰਕਾਰ।
ਅੱਛਾ, ਦੱਸੋ।
ਸਰ, ਇੱਕ ਮਾਮਲਾ ਆਇਆ ਸੀ, ਬਿਮਲਾ ਰਾਣੀ ਕੋਈ ਗੁਰਦੁਆਰਾ ਕੁਟੀਆ ਸਾਹਿਬ ਦੇ ਨੇੜੇ ਤੇੜੇ ਰਹਿੰਦੀ ਲੇਡੀ।
ਹਾਂ ਹਾਂ।
ਕੀ ਮਾਮਲਾ ਸੀ ਸਰ ਜਿਹੜਾ ਉਹ ਰਾਤ ਦੇਰ ਰਾਤ ਵੀਡੀਓ ਵਾਇਰਲ ਹੋ ਰਹੀ ਸੀ, ਗੁਰਦੁਆਰੇ ਤੋਂ ਬਾਹਰ ਕੱਢਤਾ, ਕੋਈ ਵੀਡੀਓ ਵਗੈਰਾ ਵਾਇਰਲ ਹੋ ਰਹੀ ਸਰ?
ਯਾਰ ਐਂ ਧਿਆਨ ਚ ਨਹੀਂ ਆ ਰਿਹਾ ਵੀਰੇ ਯਾਰ, ਐਂ ਤਾਂ ਨਹੀਂ ਪਤਾ ਲੱਗਦਾ।
ਅੱਛਾ ਜੀ ਸਰ, ਬਟ ਉੱਥੇ ਜਿਹੜਾ ਕਾਉਂਸਲਰ ਸੀਗਾ ਉਹ ਕਹਿੰਦੇ ਇਹ ਪੁਲਿਸ ਦੀ।
ਅੱਛਾ, ਉਹ ਕਾਉਂਸਲਰ ਵਾਲਾ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ।
ਬਿਮਲਾ ਵਾਲਾ? ਹੁਣ ਸਮਝ ਗਿਆ, ਮੈਂ ਸਮਝ ਗਿਆ।
ਹਾਂਜੀ ਹਾਂਜੀ ਸਰ।
ਇਹਨਾਂ ਦਾ ਘਰੇਲੂ ਮਸਲਾ ਸੀਗਾ, ਇਹ ਕਹਿੰਦੀ ਸੀ ਮੈਨੂੰ ਹਿੱਸਾ ਦਵਾਓ ਉਹ ਘਰ ਦੇ ਵਿੱਚ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂ, ਉਹ ਮਤਲਬ ਡਾਕੂਮੈਂਟ ਹੈ ਨਹੀਂ ਇਹਦੇ ਕੋਲੇ।
ਉਹ ਅੱਛਾ ਜੀ।
ਆਹ ਗੱਲ ਸੀ।
ਤੇ ਸਰ ਦੇਰ ਰਾਤ ਇੱਕ ਸਮਾਨ ਵੀ ਉਹਨਾਂ ਦੇ ਘਰ ਤੋਂ ਬਾਹਰ ਕੱਢਿਆ ਗਿਆ ਉਸ ਤੋਂ।
ਸਮਾਨ ਇਹ ਤਾਂ ਇਹ ਵੜੀ ਸੀ ਅੰਦਰ।
ਨਹੀਂ, ਕਹਿੰਦੇ ਸਰ ਸਮਾਨ ਜਿਹੜਾ ਲੜਾ ਉਹ ਵੀ।
ਉਹ ਨਹੀਂ ਭਰਾ, ਉਹ ਨਹੀਂ ਨਹੀਂ, ਇਹ ਤਾਂ ਚਲੋ ਕੁਛ ਮਰਜ਼ੀ ਕਹੀ ਜਾਣ, ਉਹ ਜਨਾਨੀ ਵੜੀ ਸੀ ਕਿਸੇ ਦੇ ਘਰੇ ਧੱਕੇ ਨਾਲ।
ਅੱਛਾ ਜੀ। ਅੱਛਾ, ਤੇ ਕਹਿੰਦੇ ਮੈਂ ਦਰਖਾਸਤ ਵੀ ਦਿੱਤੀ, ਮੇਰੀ ਕੋਈ ਸੁਣਵਾਈ ਨਹੀਂ, ਉਲਟਾ ਮੇਰੇ ਤੇ ਪਰਚਾ।
ਕੋਈ ਦਰਖਾਸਤ ਨਹੀਂ ਦਿੱਤੀ।
ਅੱਛਾ। ਤੇ
ਉਹ ਤਾਂ ਮੈਨੂੰ ਸ਼ਰੇਆਮ ਕਹਿੰਦੀ ਸੀ ਮੈਂ ਥਾਣੇ ਨਹੀਂ ਆਉਣਾ।
ਅੱਛਾ ਜੀ ਸਰ।
ਹਾਂ।
ਤੇ ਸਰ ਜਿਹਦੀ ਵੀ ਗਲਤੀ ਹੋਊਗੀ ਬਣਦੀ ਕਾਰਵਾਈ ਕੀਤੀ ਜਾਊਗੀ।
100% ਕੀਤੀ ਜਾਊਗੀ ਬ੍ਰਦਰ।
ਠੀਕ ਹੈ ਸਰ, thank you sir.